ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ STAR AG NEWS channel ਅਮਰ ਬਾਈ ਦੇ ਨਾਲ। ਅੱਜ ਗੱਲ ਕਰਾਂਗੇ ਜੋ ਹੜ੍ਹ ਆ ਰਹੇ ਦਿਨੋਂ ਦਿਨ, ਲੋਕਾਂ ਦੇ ਮਕਾਨ ਢਹਿ ਰਹੇ ਆ, ਪਰ ਸਰਕਾਰਾਂ ਤੇ ਬਹੁਤ ਦਾਅਵੇ ਕਰਦੀਆਂ ਪਈਆਂ ਅਸੀਂ ਇਹਨਾਂ ਲੋਕਾਂ ਦੇ ਘਰਾਂ ਤੱਕ ਰਾਸ਼ਨ ਪਾਣੀ ਪਹੁੰਚਾ ਰਹੇ ਹਾਂ। ਤੇ ਸਾਡੇ ਨਾਲ ਸਮਾਜ ਸੇਵਕ ਨੇ, ਗੱਲਬਾਤ ਕਰਦੇ ਹਾਂ, ਉਹ ਕੀ ਕਹਿਣਾ ਚਾਹੁੰਦੇ ਜੋ ਸਰਕਾਰਾਂ ਕਹਿੰਦੀਆਂ ਪਈਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਸਭ ਤੋਂ ਪਹਿਲੇ ਆਪਣੇ ਬਾਰੇ ਜ਼ਰੂਰ ਦੱਸੋ ਜੀ।
ਫਤਿਹ। ਮੈਂ ਬਲਵੀਰ ਸਿੰਘ ਗਰਚਾ, ਸਾਬਕਾ ਪ੍ਰਧਾਨ, ਗੁਰੂ ਨਾਨਕ ਦੇਵ ਯੂਨੀਵਰਸਿਟੀ ਅੰਮ੍ਰਿਤਸਰ। ਸਰਕਾਰ ਸਾਰਿਆਂ ਦੇ ਸਾਹਮਣੇ ਹੈ, ਜਿੰਨੇ ਹੜ੍ਹਾਂ ਨੇ ਪੰਜਾਬ ਦੇ ਵਿੱਚ ਮੰਦੀ ਹਾਲਤ ਕੀਤੀ ਹੈ, ਉਹਦੇ ਵਿੱਚ ਸਰਕਾਰ ਦਾ ਰੋਲ ਸਾਰਿਆਂ ਦੇ ਸਾਹਮਣੇ ਆਇਆ, ਕਿੱਥੇ ਨੈਗੇਟਿਵ ਰੋਲ ਹੈ ਬਿਲਕੁਲ। ਜਿਹੜਾ ਮਹੀਨਾ 2 ਮਹੀਨੇ ਪਹਿਲਾਂ ਕੰਮ ਹੋ ਜਾਣਾ ਚਾਹੀਦਾ ਸੀ, ਹੜ੍ਹਾਂ ਵਾਸਤੇ ਮੀਟਿੰਗਾਂ ਹੋਣੀਆਂ ਚਾਹੀਦੀਆਂ ਸੀ, ਸਫਾਈਆਂ ਹੋਣੀਆਂ ਚਾਹੀਦੀਆਂ ਦਰਿਆਵਾਂ ਦੀਆਂ, ਨਾਲਿਆਂ ਦੀਆਂ, ਉਹ ਹੋਈਆਂ ਨਹੀਂ। ਅਤੇ ਹੁਣ ਆ ਕੇ ਮੌਕੇ 'ਤੇ, ਪਹਿਲਾਂ ਜਦੋਂ ਸੀਐਮ ਸਾਡੇ ਉੱਧਰ ਤਾਮਿਲਨਾਡੂ 'ਤੇ ਫਿਰਦੇ ਰਹੇ ਆ, ਅਤੇ ਕੋਈ ਸਰਕਾਰ ਦਾ ਲੋਕ ਜਿੰਨੇ ਜਿੱਥੇ ਜਿੱਥੇ ਹੜ੍ਹਾਂ ਦੇ ਵਿੱਚ ਘਿਰੇ ਆ, ਉਹਦੇ ਮੁਤਾਬਕ, ਲੋਕਾਂ ਦੇ ਮੁਤਾਬਕ ਸਰਕਾਰ ਦਾ ਕੋਈ ਰੋਲ ਨਹੀਂ ਹੈਗਾ ਅਤੇ ਨਾ ਹੀ ਸਰਕਾਰ ਨੇ ਕੋਈ ਕਿਸੇ ਕਿਸਮ ਦੀ ਮਦਦ ਕੀਤੀ ਹੈ।
ਜੀ, ਤੇ ਪਰ ਇਹਨਾਂ ਵੱਲੋਂ ਤਾਂ ਬੜੇ ਦਾਅਵੇ ਕੀਤੇ ਜਾ ਰਹੇ ਕਿ ਅਸੀਂ ਲੋਕਾਂ ਦੀ ਮਦਦ ਕਰਨ ਵਾਸਤੇ ਚੈੱਕ ਵੀ ਦੇ ਰਹੇ ਹਾਂ, ਸਮਾਨ ਵੀ ਪਹੁੰਚਾ ਰਹੇ ਹਾਂ।
ਦਾਅਵੇ ਤਾਂ ਦੇਖੋ ਜਿੰਨੇ ਮਰਜ਼ੀ ਕਰੀ ਜਾਣ, ਸਰਕਾਰ ਹੈ ਉਹ ਜਿਹੜਾ ਬੰਦਾ ਕੋਈ ਵਰਖਲਾਫ ਬੋਲਦਾ ਉਹਨੂੰ ਵੈਸੇ ਚੁੱਕ ਲੈਂਦੇ ਆ ਉਹ। ਇਸ ਕਰਕੇ ਸਰਕਾਰ ਜੋ ਮਰਜ਼ੀ ਕਹਿ ਸਕਦੀ ਹੈ, ਪਰ ਜ਼ਮੀਨੀ ਹਕੀਕਤ ਜਿਹੜੀ ਉਹ ਹੋਰ ਹੈ। ਉਹਦੇ ਵਿੱਚ ਮੈਂ ਤਾਂ ਸਮਝਦਾ ਵੀ ਸੁਖਬੀਰ ਸਿੰਘ ਬਾਦਲ ਨੇ ਸਭ ਤੋਂ ਵੱਧ ਜਿਹੜਾ ਉਹ ਇਹ ਮਾਰਕਾ ਮਾਰਿਆ, ਲੋਕਾਂ ਦੇ ਨਾਲ ਖੜ੍ਹਿਆ ਹੈ, ਪੱਲਿਓਂ ਉਹਨੇ ਕਾਫੀ ਮਦਦ ਜਿਹੜੀ ਕੀਤੀ ਹੈ, ਹਰ ਹੜ੍ਹ ਪ੍ਰਭਾਵਿਤ ਦੌਰਾ ਕੀਤਾ ਹੈ ਇਲਾਕੇ ਦਾ, ਅਤੇ ਜਿੰਨੀ ਉਹ ਮਦਦ ਕਰ ਸਕਦਾ ਸੀ ਉਹਨੇ ਮੈਕਸੀਮਮ ਮਦਦ ਕੀਤੀ ਹੈ, ਅਤੇ ਲੋਕ ਵੀ ਇਸ ਗੱਲ ਨੂੰ ਮੰਨਦੇ ਹੈ ਕਿ ਉਹ।
ਤੇ ਜੇ ਦੇਖਿਆ ਜਾਵੇ, ਜੇ ਅਸੀਂ ਸੁਖਬੀਰ ਬਾਦਲ ਦੀ ਗੱਲ ਕੀਤੀ ਆ, ਉੱਥੇ ਪੰਜਾਬ ਦੇ ਮੁੱਖ ਮੰਤਰੀ ਆਪਣਾ ਜਹਾਜ਼ ਵੀ ਦੇ ਗਏ ਆ, ਜਿਹੜਾ ਸਰਕਾਰੀ ਮਿਲਿਆ ਹੋਇਆ ਵਾ। ਦੂਸਰੇ ਨੰਬਰ ਜਿਹੜੇ ਐਮਐਲਏ ਆ, ਉਹ ਆਪਣੇ ਜਿਹੜੇ ਤਨਖਾਹਾਂ ਲੱਖ ਲੱਖ ਰੁਪਏ ਚੈੱਕ ਆ, ਉਹ ਵੀ ਦੇ ਕੇ ਆ ਰਹੇ ਹੋ। ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਜਿਹੜਾ ਜਹਾਜ਼ ਦੀ ਗੱਲ ਹੈ ਨਾ, ਹੈਲੀਕਾਪਟਰ ਦੀ ਲੋੜ ਇਸ ਵੇਲੇ ਫੌਜ ਦੀ ਲੋੜ ਹੈ। ਇਹ ਸਾਡਾ ਜਿਹੜਾ ਹੈਲੀਕਾਪਟਰ ਹੈ, ਇਹ ਠੀਕ ਹੈ ਸਵਾਰੀਆਂ ਵਾਸਤੇ ਹੋ ਸਕਦਾ ਹੈ, ਜਾਣ ਵਾਸਤੇ ਹੋ ਸਕਦਾ ਹੈ, ਪਰ ਇਹ ਕਿਸੇ ਹੜ੍ਹਾਂ ਦੇ ਵਿੱਚ ਘਿਰੇ ਹੋਏ ਲੋਕਾਂ ਨੂੰ ਬਾਹਰ ਨਹੀਂ ਕੱਢ ਸਕਦਾ, ਨਾ ਇਹਦੀ ਇੰਨੀ ਕਪੈਸਿਟੀ ਹੈਗੀ ਹੈ। ਇਹ ਤਾਂ ਇੱਕ ਡਰਾਮਾ ਹੈ, ਮੈਂ ਤਾਂ ਇਹਨੂੰ ਡਰਾਮਾ ਸਮਝਦਾ, ਇਹਦੀ ਕੋਈ ਬਹੁਤੀ ਅਹਿਮੀਅਤ ਨਹੀਂ ਹੈਗੀ। ਦੇਣ ਵਾਲੀਆਂ ਚੀਜ਼ਾਂ ਦੇਣੀਆਂ ਚਾਹੀਦੀਆਂ ਸੀ। ਲੋਕ ਪਾਣੀ ਤੋਂ ਬੈਠੇ ਹੈ, ਛੱਤਾਂ 'ਤੇ ਚੜ੍ਹ ਕੇ, ਦਰੱਖਤਾਂ 'ਤੇ ਜਨਾਨੀਆਂ ਕਿਸ ਤਰ੍ਹਾਂ ਵੀਡੀਓ ਆ ਰਹੀਆਂ ਹੈ, ਕਿਸ ਤਰ੍ਹਾਂ ਚੜ੍ਹੀਆਂ ਹੋਈਆਂ, ਉਹਨਾਂ ਲੋਕਾਂ ਦੀ ਮਦਦ ਪਾਣੀ ਨਾਲ, ਰਾਸ਼ਨ ਨਾਲ, ਡੰਗਰ ਮਰ ਗਏ ਹੈ, ਡੰਗਰ ਭੁੱਖੇ ਹੈ, ਅਤੇ ਉਹ ਇਹਨਾਂ ਚੀਜ਼ਾਂ ਨਾਲ ਕਰਨੀ ਚਾਹੀਦੀ ਹੈ। ਪਾਣੀ ਕੱਢਣ ਦਾ ਕੋਈ ਸਾਧਨ ਹੋਣਾ ਚਾਹੀਦਾ ਹੈ। ਕੋਈ ਪਾਲਿਸੀ ਜਿਹੜੀ ਪਹਿਲਾਂ ਬਣਨੀ ਚਾਹੀਦੀ ਸੀ ਉਹ ਨਹੀਂ ਬਣੀ, ਇਹਦੇ ਕਰਕੇ ਜਿਹੜਾ ਉਹ ਹੜ੍ਹ ਜ਼ਿਆਦਾ ਆਇਆ। ਅਤੇ ਦੂਜੀ ਸਭ ਤੋਂ ਵੱਡੀ ਸਰਕਾਰ ਦੀ ਮੈਂ ਨਾਕਾਮੀ ਇਹ ਵੀ ਸਮਝਦਾ ਹਾਂ ਕਿ ਉਹ ਇਹਨੂੰ ਨੈਸ਼ਨਲ ਜਿਹੜੀ ਆਫਤ ਨਹੀਂ ਬਣਾ ਸਕੀ। ਕਿਸੇ ਵੀ ਅਖਬਾਰ ਨੇ ਅੱਜ ਤੱਕ ਇਹਨੂੰ ਜਿਹੜਾ ਰਾਸ਼ਟਰੀ ਜਿਹੜੀ ਆਪਣਾ ਨਹੀਂ ਘੋਸ਼ਣਾ ਕੀਤੀ ਇਹਦੀ ਆਫਤ ਦੀ, ਰਾਸ਼ਟਰੀ ਆਫਤ ਨਹੀਂ ਹੈਗੀ ਇਹ। ਇਹ ਇਸ ਕਰਕੇ ਹੋਰ ਨੁਕਸਾਨ ਹੋ ਰਿਹਾ।
ਪਰ ਜੇ
ਜਿਹੜਾ ਸੈਂਟਰ ਜੇ ਮਦਦ ਕਰ ਸਕਦੀ ਹੈ ਤੇ ਉਹ ਜਦੋਂ ਨੈਸ਼ਨਲ ਬਣੇਗੀ
ਜੀ।
ਆਫਤ ਜਦੋਂ ਨੈਸ਼ਨਲ ਬਣੇਗੀ ਤੇ ਫੇਰ ਹੀ ਸੈਂਟਰ ਜਿਹੜੀ ਗੌਰਮੈਂਟ ਕਰ ਸਕਦੀ ਹੈ ਮਦਦ। ਤੇ ਇਹਨੀ ਨਾ ਗੌਰਮੈਂਟ ਨੂੰ ਹੀ ਲਿਖਿਆ ਹੈ, ਇਸ ਵੇਲੇ ਤਾਂ ਫੌਜ ਦੀ ਲੋੜ ਹੈ, ਫੌਜ ਲਾਣੀ ਚਾਹੀਦੀ।
ਪਰ ਜੇ ਦੇਖਿਆ ਜਾਵੇ, ਕਿਸਾਨਾਂ ਵੱਲੋਂ ਇਹ ਵੀ ਕਿਹਾ ਗਿਆ ਸੀ ਕਿ ਅਸੀਂ ਆਪ ਖੁਦ ਕੰਮ ਕਰਨਾ ਚਾਹੁੰਦੇ ਸੀ, ਪਰ ਸਾਨੂੰ ਰੋਕਿਆ ਜਾ ਰਿਹਾ ਸੀ ਸਰਕਾਰਾਂ ਵੱਲੋਂ।
ਉਹ ਬਿਲਕੁਲ ਸੱਚੇ ਹੋਣੇ ਜੇ ਸਰਕਾਰ ਕਿਸਾਨ ਕਹਿੰਦੇ ਆ, ਕਿਉਂਕਿ ਇਹ ਚੀਜ਼ਾਂ ਜਿਹੜੀਆਂ ਏਸੀ ਰੂਮਾਂ ਦੇ ਵਿੱਚ ਬੈਠ ਕੇ ਨਹੀਂ ਹੋ ਸਕਦੀਆਂ। ਇਹ ਜਿਹੜਾ ਬੰਦਾ ਗਰਾਊਂਡ 'ਤੇ ਜੁੜਿਆ ਹੋਇਆ, ਜਿਹੜਾ ਬੰਦਾ ਖੇਤਾਂ 'ਚ ਕੰਮ ਕਰਦਾ ਹੈ, ਜਿਹੜਾ ਦਰਿਆ ਦੇ ਕੰਢੇ 'ਤੇ ਰਹਿ ਰਿਹਾ, ਉਹਨਾਂ ਨੂੰ ਜ਼ਿਆਦਾ ਪਤਾ ਹੈ ਮੁਸੀਬਤਾਂ ਦਾ। ਉਹ ਜੇ ਕਹਿੰਦੇ ਆ ਤੇ ਠੀਕ ਹੀ ਕਹਿੰਦੇ ਹੋਣਗੇ।
ਕੀ ਸੁਨੇਹਾ ਦੇਣਾ ਚਾਹੁੰਦੇ ਲੋਕਾਂ ਨੂੰ ਤੁਸੀਂ ਜਿਹੜੇ?
ਮੈਂ ਤਾਂ ਸਰਕਾਰ ਨੂੰ ਅਪੀਲ ਕਰਦਾ, ਬੇਨਤੀ ਮੇਰੀ ਹੈਗੀ ਹੈ ਕਿ ਲੋਕਾਂ ਦੀ ਬਾਂਹ ਫੜੋ, ਇਹਨੂੰ ਪੋਲੀਟਿਕਸ ਨਾ, ਇਹਦੇ 'ਤੇ ਪੋਲੀਟਿਕਸ ਨਾ ਕਰੋ, ਬਾਂਹ ਫੜੋ ਲੋਕਾਂ ਦੀ। ਲੋਕਾਂ ਦਾ ਬਹੁਤ ਜ਼ਰੂਰੀ ਹੈਗਾ, ਲੋਕਾਂ ਦਾ ਇਸ ਵੇਲੇ ਬਚਾਉਣਾ, ਲੋਕਾਂ ਕੋਲ ਜਿਹਨਾਂ ਕੋਲ ਰਾਸ਼ਨ ਨਹੀਂ ਹੈ ਉਹਨਾਂ ਨੂੰ ਰਾਸ਼ਨ ਪਹੁੰਚਾਉਣਾ, ਡੰਗਰਾਂ ਵਾਸਤੇ ਚਾਰਾ ਪਹੁੰਚਾਉਣਾ, ਜਿੱਥੇ ਕਿਸ਼ਤੀਆਂ ਦੀ ਲੋੜ ਹੈ ਉੱਥੇ ਕਿਸ਼ਤੀਆਂ ਪਹੁੰਚਾਉਣੀਆਂ, ਹਰ ਜਿਹੜੇ ਜਿਹੜੇ ਸਮਾਨ ਦੀ ਲੋੜ ਹੈ ਉੱਥੇ ਪਹੁੰਚਾਉਣਾ ਸਰਕਾਰ ਨੂੰ ਚਾਹੀਦਾ, ਸਰਕਾਰ ਦੀ ਜ਼ਿੰਮੇਵਾਰੀ ਹੈ। ਐਨੇ ਪੰਜਾਬ ਨੇ, ਸਾਰੇ ਪੰਜਾਬ ਨੇ ਪਾਰਟੀਆਂ ਨਹੀਂ ਵੇਖੀਆਂ, ਉਹਨਾਂ ਨੇ ਪਾਰਟੀਬਾਜ਼ੀ ਤੋਂ ਵੀ ਉੱਪਰ ਉੱਠ ਕੇ ਇਹਨਾਂ ਨੂੰ ਇੰਨਾ ਸਮਰਥਨ ਦਿੱਤਾ ਹੈ। ਇੰਨੀਆਂ ਸੀਟਾਂ ਕਦੇ ਨਹੀਂ ਆਈਆਂ ਜਿੰਨੀਆਂ ਆਈਆਂ ਇਹਨਾਂ ਦੀਆਂ, ਪਰ ਲੋਕਾਂ ਦੀਆਂ ਆਸਾਂ ਉਮੀਦਾਂ ਤੋਂ ਖਰੇ ਨਹੀਂ ਉਤਰ ਰਹੇ। ਇਸ ਕਰਕੇ ਇਹ ਸਰਕਾਰ ਨੂੰ ਚਾਹੀਦਾ ਕਿ ਉਹ ਲੋਕਾਂ ਦੀਆਂ ਮੁਸ਼ਕਲਾਂ ਵੱਲ ਧਿਆਨ ਦੇਣ।